YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡੇ Tractor ਲੈ ਕੇ ਆਏ ਜੀ John Deere 5050 D। ਤੇ ਵੀ ਜੀ ਮਾਡਲ ਹੈਗਾ ਜੀ ਇਹ 2013, 13 ਦਾ ਹੀ ਮਾਰਕਾ ਜੀ, 13 ਦੀ ਕਾਪੀ ਆ। ਤੇ Tractor ਦੇ ਟਾਇਰ ਹੈਗੇ ਨੇ ਜੀ ਚਾਰੇ ਹੀ ਨਾਲ ਦੇ ਜੀ। ਅੱਗੇ ਵਾਲੇ ਹੈਗੇ ਨੇ ਜੀ 70% ਤੇ ਪਿੱਛੇ ਵਾਲੇ ਹੈਗੇ ਨੇ ਜੀ 50%। Tractor ਓਰੀਜਨਲ 2650 ਘੰਟੇ ਚੱਲਿਆ ਹੋਇਆ ਜੀ। Tractor ਪੂਰਾ ਚੰਗਾ, ਡਬਲ PTO ਹੈ ਜੀ। 13 ਦਾ ਹੀ ਮਾਰਕਾ, 13 ਦੀ ਕਾਪੀ ਆ, ਨੰਬਰ ਪੰਜਾਬ ਦਾ ਵਾ ਜੀ। ਕਾਪੀ ਕਾਗਜ਼ ਮੌਕੇ ਹਾਜ਼ਰ ਨੇ, ਕੈਸ਼ ਦਾ ਜੀ, ਕੋਈ ਲੋਨ ਨਹੀਂ ਹੈਗਾ ਜੀ। ਤੇ ਮੈਂ Tractor ਵੀ ਪੂਰਾ ਚੰਗਾ ਵਾ ਜੀ, ਕੰਡੀਸ਼ਨ Tractor ਬਿਲਕੁਲ ਓਕੇ ਹੈ ਜੀ, ਬਿਲਕੁਲ ਸਾਫ਼ ਪਿਆ ਵਾ ਜੀ। ਚਲੋ 2600 ਕੁਛ ਘੰਟੇ ਚੱਲਿਆ ਵਾ, ਟਾਇਰ ਨਾਲ ਦਾ Tractor ਤੁਸੀਂ ਆਪੇ ਸਮਝ ਲਓ, ਵੀਡੀਓ 'ਚ ਦੇਖ ਲੈਣੇ ਕੰਡੀਸ਼ਨ ਬਾਈ ਨੇ। ਇਹ ਵੀ ਜੀ ਡਿਮਾਂਡ ਕਰਦੇ ਜੀ 4,10,000 ਰੁਪਈਆ, ਤੇ ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਜਿਹੜਾ ਹੋਊਗਾ, ਠੀਕ ਹੈ ਜੀ। ਤੇ ਇੱਕ ਸਾਡੇ ਚੈਨਲ ਤੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਤੇ ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਲਓ ਜੀ, ਠੀਕ ਹੈ ਜੀ। ਹੁਣ ਦੇਖੋ ਟਾਇਰ ਜੀ, ਚਾਰੇ ਟਾਇਰ 13 ਦੀ ਮਾਰਕ ਹੈ ਜੀ, ਪੰਪ ਪੰਪ ਸਾਰਾ 13 ਦੇ ਮਾਰਕੇ ਚ ਹੈ ਜੀ Tractor, ਠੀਕ ਹੈ ਜੀ। ਦੇਖੋ ਜੀ, ਡਬਲ PTO ਆ, ਬਾਕੀ Tractor ਚੰਗਾ ਜੀ ਪੂਰਾ। ਦੇਖੋ ਟਾਇਰ ਨਾਲ ਦੇ ਨੇ ਚਾਰੋਂ ਹੀ, ਪਿਛਲੇ 50% ਨੇ। ਦੇਖੋ ਤੁਸੀਂ ਹੁੱਕ ਹੁੱਕ Tractor ਦੀ, ਟਾਪ ਲਿੰਕ ਵਗੈਰਾ ਵੀ ਦੇਖੋ ਨਾਲ ਦੀ ਹੈ ਜੀ, ਲਿੰਕਾਂ ਲੁੰਕਾਂ ਜੀ, ਠੀਕ ਹੈ ਜੀ। ਆਹ ਜੀ ਮਾੜਾ ਛੱਤਾਂ ਦੇਖ ਲਓ, ਚੰਗਾ Tractor ਆ ਪੂਰਾ ਜੀ। ਤੇ ਆਹ ਦੇਖੋ 13 ਦਾ ਮਾਰ ਕੇ ਟਾਇਰ ਪੂਰਾ ਚੰਗਾ ਜੀ। 2600 ਘੰਟੇ ਚੱਲਿਆ ਜੀ, 2640 35 40 ਘੰਟੇ ਤੇ 2540 ਦੇ Tractor ਦੀ ਸਰਵਿਸ ਹੋਈ ਹੈ। ਨਾਲੇ ਸਰਵਿਸ ਕਰਾਉਣ ਦੀ ਵੀ ਲੋੜ ਹੈ ਨਹੀਂ ਜੀ, ਠੀਕ ਹੈ ਜੀ। ਠੀਕ ਹੈ ਬਾਈ ਜੀ, ਸ਼ੁਕਰੀਆ, ਧੰਨਵਾਦ।